ਇਹ ਦੇਖੋ, ਜਿਵੇਂ ਆਪਾਂ ਪ੍ਰੀਮੀਅਮ ਕੁਆਲਿਟੀ ਦੀ ਗੱਲ ਕਰ ਰਹੇ ਹਾਂ, ਤੁਸੀਂ ਐਮਪੀ ਸਾਗਵਾਨ ਦੇ ਵਿੱਚ ਇਹ ਦਰਵਾਜ਼ਾ ਦੇਖ ਸਕਦੇ ਹੋ। ਸਾਰਾ ਦਾ ਸਾਰਾ ਸੀਐਨਸੀ ਡਿਜ਼ਾਈਨ ਹੈ। ਜਿਹੜੀ ਥਿਕਨੈਸ ਦੀ ਵੁੱਡ ਆਪਾਂ ਫਰੇਮਾਂ 'ਚ ਯੂਜ਼ ਕੀਤੀ ਹੈ, ਉਹੀ ਥਿਕਨੈਸ ਦੀ ਵੁੱਡ ਅੰਦਰ ਯੂਜ਼ ਕੀਤੀ ਹੈ। ਮਤਲਬ ਮੋਸਟਲੀ ਕੀ ਹੁੰਦਾ, ਅੰਦਰ ਘੱਟ ਥਿਕਨੈਸ ਦੀ ਲੱਕੜ ਯੂਜ਼ ਕਰਕੇ, ਫਰੇਮਾਂ 'ਚ ਮੋਟੀ ਦਰਵਾਜ਼ੇ ਥਿਕਨੈਸ ਦੀ ਯੂਜ਼ ਕਰਕੇ ਉਹ ਦਰਵਾਜ਼ੇ ਨੂੰ ਮੋਟਾ ਦਿਖਾ ਦਿੱਤਾ ਜਾਂਦਾ ਹੈ, ਹਨਾ?
ਜੀ।
ਬਟ ਇਹ ਤੁਸੀਂ ਦੇਖੋ, ਤੁਸੀਂ ਅੱਗੋਂ ਔਰ ਪਿੱਛੋਂ ਦੇਖੋ, ਤੁਹਾਨੂੰ ਬਿਲਕੁਲ ਸੇਮ ਮਿਲੇਗੀ। ਅਲੱਗ ਤੋਂ ਕੱਟ ਕੇ ਨਹੀਂ ਚਪੇ ਗਏ ਹੈਗੇ, ਇਹ ਮਤਲਬ ਵਿੱਚੋਂ ਹੀ ਡਿਜ਼ਾਈਨ ਕੱਢਿਆ ਗਿਆ ਸੀਐਨਸੀ ਦੇ ਨਾਲ।
ਜੀ।
ਇਹ ਸਾਰਾ ਪੂਰਾ ਦਾ ਪੂਰਾ ਸਾਗਵਾਨ ਦੇ ਵਿੱਚ ਡਿਜ਼ਾਈਨ ਕੱਢਿਆ ਗਿਆ। ਪ੍ਰਾਈਸ ਦੀ ਆਪਾਂ ਗੱਲ ਕਰ ਲੈਂਦੇ ਹਾਂ, ਅੱਠ ਸੌ ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ ਜੀ। ਇਹਦੇ 'ਚ ਗਾਰੰਟੀ ਵਾਰੰਟੀ ਪੱਚੀ ਸਾਲ ਦੀ ਇਹਦੀ ਗਾਰੰਟੀ ਹੋਏਗੀ, ਜੋ ਕਿ ਰਿਟਰਨ ਦੇ ਵਿੱਚ ਹੋਏਗੀ ਜੀ।
ਜੀ। ਸੋ ਬਿਲਕੁਲ ਆ ਵੀ ਭਾਜੀ ਡਿਜ਼ਾਈਨ ਦਿਖਾਓ ਯਾਰ, ਡਿਜ਼ਾਈਨ ਤੇ ਸਾਰੇ ਇੱਕ ਤੋਂ ਇੱਕ ਹਟ ਕੇ ਆ ਕਿ ਤੁਹਾਡਾ ਤੁਹਾਨੂੰ ਨਜ਼ਾਰਾ ਆਉਣ ਵਾਲਾ ਵਾ ਤੇ ਤੁਸੀਂ ਕਨਫਿਊਜ਼ ਵੀ ਹੋਵੋਗੇ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਕਿ ਆਹ ਦਰਵਾਜ਼ਾ ਦੇਖੋ ਕਿੰਨਾ ਪਿਆਰਾ, ਕਿੰਨਾ ਲਗਜ਼ਰੀਅਸ ਡਿਜ਼ਾਈਨ ਆ। ਤਾਂ ਭਾਈ ਨੇ ਜਦੋਂ ਆਹ ਦਿਖਾਇਆ ਨਾ, ਤਾਂ ਮਨ ਹੋਰ ਖੁਸ਼ ਹੋ ਗਿਆ ਕਿ ਵਾਕਈ ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਤੁਹਾਨੂੰ ਮਿਲਨੇ ਆ।
ਇਹ ਬਿਲਕੁਲ ਹਾਫ ਸਨ ਡਿਜ਼ਾਈਨ ਹੈ, ਸਾਗਵਾਨ ਦਾ ਦਰਵਾਜ਼ਾ ਹੈ। ਖਾਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਸਾਗਵਾਨ ਹੈਗੀ ਹੈ, ਉਹ ਐਮਪੀ ਜਬਲਪੁਰ ਦੀ ਹੈਗੀ ਹੈ। ਬਿੱਲ ਤੇ ਲਿਖ ਕੇ ਦਿੱਤਾ ਜਾਊਗਾ, ਐਮਪੀ ਦੀ ਸਾਗਵਾਨ ਹੈ। ਮਤਲਬ ਸਾਗਵਾਨ ਦੀ ਬਹੁਤ ਕੁਆਲਿਟੀ ਹੁੰਦੀ ਹੈ ਵੀਰ ਜੀ। ਸਾਗਵਾਨ ਨਾਮ ਦੇ ਨਾਲ ਨਾਲ ਸਟਾਰਟ ਹੋ ਜਾਂਦੀ ਹੈ ਦੋ ਹਜ਼ਾਰ ਪੱਚੀ ਸੌ ਤੋਂ, ਸਾਗਵਾਨ ਜਾਂਦੀ ਹੈ ਛੇ ਸੱਤ ਹਜ਼ਾਰ ਤੱਕ। ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਸਾਗਵਾਨ ਦਾ ਆਰਟੀਕਲ ਹੈ। ਪ੍ਰਾਈਸ ਹੈਗਾ ਅੱਠ ਸੌ ਰੁਪਏ ਸਕੁਅਰ ਫੁੱਟ।
ਸੋ ਬਿਲਕੁਲ ਇੱਧਰ ਭਾਜੀ ਡੋਰਸ ਦਿਖਾਓ ਕਿ ਕਿਆ ਕਮਾਲ ਦੇ ਆ, ਕਿਆ ਕਮਾਲ ਦੇ ਡਿਜ਼ਾਈਨ ਆ, ਕਿ ਵਾਕਈ ਹੀ ਜੇਕਰ ਤੁਸੀਂ ਆਪਣੇ ਵਿਲਾ ਨੂੰ ਲਗਜ਼ਰੀ ਲੁੱਕ ਦੇਣਾ ਚਾਹੁੰਦੇ ਜੇ ਤਾਂ ਇੱਧਰ ਡਿਜ਼ਾਈਨਿੰਗ ਦਿਖਾ ਦਿਓ ਕਿ ਡਿਜ਼ਾਈਨ ਭਰਪੂਰ ਆ। ਤਾਂ ਦੂਰ ਤੱਕ ਤੁਸੀਂ ਕੈਮਰਾ ਘੁਮਾ ਦਿਓ ਭਾਜੀ, ਡਿਜ਼ਾਈਨਿੰਗ ਦਿਖਾਓ ਕਿ ਵਾਕਈ ਹੀ ਡਿਜ਼ਾਈਨਿੰਗ ਦੇਖੋ ਕਿਆ ਕਮਾਲ ਦੇ ਬਾਕਮਾਲ ਡਿਜ਼ਾਈਨ ਆ। ਤੋ ਦੋਸਤੋ, ਅੱਜ ਦੀ ਸਾਡੀ ਵੀਡੀਓ ਸਾਡੇ ਉਹਨਾਂ ਭੈਣ ਭਰਾਵਾਂ ਲਈ ਆ ਜਿਹੜੇ ਕਿ ਆਪਣੀਆਂ ਕੋਠੀਆਂ ਨੂੰ ਲਗਜ਼ਰੀ ਲੁੱਕ ਦੇਣ ਵਾਸਤੇ ਡਿਜ਼ਾਈਨਰ ਦਰਵਾਜ਼ੇ ਖਰੀਦਣਾ ਚਾਹੁੰਦੇ ਆ। ਤਾਂ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਆ ਜੀ ਐਂਡ ਬੀ ਗਰੁੱਪ ਜ਼ੀਰਕਪੁਰ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੇ ਲਗਜ਼ਰੀ ਲਗਜ਼ਰੀ ਦਰਵਾਜ਼ੇ ਅੱਜ ਦੀ ਵੀਡੀਓ 'ਚ ਦਿਖਾਉਣ ਜਾ ਰਹੇ ਆ। ਸੋ ਭਾਜੀ, ਕੀ ਲਗਜ਼ਰੀ ਰੇਂਜ ਦਿਖਾਓਗੇ, ਕੀ ਡਿਜ਼ਾਈਨਰ ਦਰਵਾਜ਼ੇ ਦਿਖਾਓਗੇ ਜੀ?
ਜੀ ਨਮਸਕਾਰ ਮੇਰਾ ਤੁਹਾਡੇ ਸਾਰੇ ਵੀਰਾਂ ਨੂੰ। ਅੱਜ ਆਪਾਂ ਜੋ ਲੈ ਕੇ ਆਏ ਹਾਂ ਕਨਸੈਪਟ, ਜੋ ਲੈ ਕੇ ਆਏ ਹਾਂ, ਉਹ ਕੋਠੀ ਕਨਸੈਪਟ ਹੈਗਾ। ਜੋ ਬ੍ਰਦਰ ਆਪਣਾ ਲਗਜ਼ਰੀ ਵਿਲਾ ਬਣਾ ਰਹੇ ਨੇ, ਹਨਾ, ਕੋਈ ਪੈਂਟ ਹਾਊਸ ਬਣਾ ਰਹੇ ਨੇ, ਕੋਈ ਕੋਠੀਆਂ ਬਣਾ ਰਹੇ ਨੇ, ਕੋਈ ਫਾਰਮ ਹਾਊਸ ਬਣਾ ਰਹੇ ਆ, ਮਤਲਬ ਇਹ ਲਗਜ਼ਰੀ ਫਾਈਵ ਡੀ ਡੋਰਾਂ ਹੋਣ ਵਾਲੇ ਨੇ ਬਿਆਲੀ ਐਮ ਐਮ ਦੀ ਥਿਕਨੈਸ ਦੇ ਵਿੱਚ, ਪੰਦਰਾਂ ਸਾਲ ਦੀ ਗਾਰੰਟੀ ਦੇ ਵਿੱਚ।
ਸੋ ਬਿਲਕੁਲ ਇੱਧਰ ਭਾਜੀ ਡੋਰਸ ਦਿਖਾਓ ਕਿ ਕਿਆ ਕਮਾਲ ਦੇ ਆ, ਕਿਆ ਕਮਾਲ ਦੇ ਡਿਜ਼ਾਈਨ ਆ, ਕਿ ਵਾਕਈ ਹੀ ਜੇਕਰ ਤੁਸੀਂ ਆਪਣੇ ਵਿਲਾ ਨੂੰ ਲਗਜ਼ਰੀ ਲੁੱਕ ਦੇਣਾ ਚਾਹੁੰਦੇ ਜੇ ਤਾਂ ਇੱਧਰ ਡਿਜ਼ਾਈਨਿੰਗ ਦਿਖਾ ਦਿਓ ਕਿ ਡਿਜ਼ਾਈਨ ਭਰਪੂਰ ਆ। ਤਾਂ ਦੂਰ ਤੱਕ ਤੁਸੀਂ ਕੈਮਰਾ ਘੁਮਾ ਦਿਓ ਭਾਜੀ, ਡਿਜ਼ਾਈਨਿੰਗ ਦਿਖਾਓ ਕਿ ਵਾਕਈ ਹੀ ਡਿਜ਼ਾਈਨਿੰਗ ਦੇਖੋ ਕਿਆ ਕਮਾਲ ਦੇ ਬਾਕਮਾਲ ਡਿਜ਼ਾਈਨ ਆ। ਭਾਜੀ, ਜਿਸ ਤਰ੍ਹਾਂ ਆ ਸਾਹਮਣੇ ਡਿਜ਼ਾਈਨ ਲੱਗਾ ਹੋਇਆ, ਕਾਫੀ ਲਗਜ਼ਰੀ ਲੁੱਕ ਹੈ ਇਹਦੀ, ਕਾਫੀ ਡਿਜ਼ਾਈਨਰ, ਮਤਲਬ ਦੇਖਿਆ ਹੀ ਨਹੀਂ ਅੱਜ ਤੱਕ ਇਸ ਤਰ੍ਹਾਂ ਦਾ ਦਰਵਾਜ਼ਾ।
ਜੀ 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 ਇਹ ਫਾਈਵ ਡੀ ਦਰਵਾਜ਼ਾ ਜੀ, H D H M R ਦੇ ਵਿੱਚ ਡਿਜ਼ਾਈਨਿੰਗ ਹੈ। ਨੀਚੇ ਦਾ ਜੇਵੀ ਦਾ ਫਲਸ਼ ਡੋਰ ਹੈ, ਪੰਦਰਾਂ ਸਾਲ ਦੀ ਗਾਰੰਟੀ ਹੈ, ਫਰੈਸ਼ ਦਾ ਡੋਰ ਹੈ। ਜੋ ਗਾਰੰਟੀ ਵਾਰੰਟੀ ਹੈ ਰਿਟਰਨ ਦੇ ਵਿੱਚ ਹੈ ਜੀ। ਅਗਰ ਪ੍ਰਾਈਸ ਦੀ ਗੱਲ ਕਰੀਏ, ਸਾਢੇ ਛੇ ਸੌ ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ।
ਇਸ ਤੋਂ ਇਲਾਵਾ ਦੋ ਹਜ਼ਾਰ ਤੋਂ ਪਲੱਸ ਜ਼ਿਆਦਾ ਸਾਡੇ ਕੋਲ ਡਿਜ਼ਾਈਨ ਮਿਲ ਜਾਣਗੇ। ਕੈਟਾਲੋਗਸ ਹੈਗੀਆਂ ਨੇ, ਇੰਟਰਨੈਟ ਤੇ ਬੰਦਾ ਕੋਈ ਵੀ ਡਿਜ਼ਾਈਨ ਕਿਤੋਂ ਵੀ ਗੂਗਲ ਕਰਕੇ ਆਪਣਾ ਡਿਜ਼ਾਈਨ ਲੈ ਕੇ ਆ ਸਕਦਾ ਹੈ, ਡਿਜ਼ਾਈਨ ਬਣਾ ਦਾਂਗੇ। ਜੋ ਇਹਦੀ ਪੇਂਟ ਪੋਲਿਸ਼ ਹੈ ਉਹ ਕਸਟਮਾਈਜ਼ ਹੈ, ਯਾਨੀ ਕਿ ਕਸਟਮਰ ਨੇ ਬਾਅਦ ਵਿੱਚ ਕਰਵਾਉਣੀ ਹੈ। ਉਹਦਾ ਵੀ ਇੱਕ ਰੀਜ਼ਨ ਹੈ, ਕਿਉਂਕਿ ਬਾਅਦ ਵਿੱਚ ਕਰਵਾਉਣ ਦਾ ਕਸਟਮਰ ਜਦੋਂ ਫਿੱਟ ਕਰਵਾਉਂਦਾ ਹੈ, ਕਾਰਪੈਂਟਰ ਨੇ ਰੰਦਾ ਲਗਾਉਣਾ ਹੈ, ਹਥੌੜੀ ਲਗਵਾਉਣੀ ਹੈ, ਨਾਲ ਦਾ ਪੇਂਟ ਪੋਲਿਸ਼ ਕਦੇ ਵੀ ਨਹੀਂ ਬਣੇਗਾ। ਤਾਂ ਅਸੀਂ ਇਹੀ ਰੈਫਰੈਂਸ ਕਰਦੇ ਹਾਂ ਕਸਟਮਰ ਨੂੰ ਤੇ ਪੇਂਟ ਪੋਲਿਸ਼ ਆਪਣਾ ਬਾਅਦ ਵਿੱਚ ਅਕੋਰਡਿੰਗ ਟੂ ਜੋ ਦਾ ਆਰਕੀਟੈਕਟ ਕਹਿ ਰਿਹਾ ਉਹੀ ਕਰਵਾਵੇ।
ਸਰ, ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ? ਹੋਰ ਵੀ ਡਿਜ਼ਾਈਨਿੰਗ ਦਿਖਾਓ।
ਇਸ ਤੋਂ ਇਲਾਵਾ ਬਿਲਕੁਲ, ਇਸ ਤੋਂ ਇਲਾਵਾ ਟੂ ਡੀ, ਥ੍ਰੀ ਡੀ, ਫਾਈਵ ਡੀ ਸਾਰੇ ਅਵੇਲੇਬਲ ਹੈਗੇ ਨੇ। ਤੁਸੀਂ ਇਹ ਦੇਖ ਸਕਦੇ ਹੋ, ਫਾਈਵ ਡੀ ਚ ਹੈਗੇ ਨੇ ਡਿਜ਼ਾਈਨ। ਇਹ ਵੀ ਤੁਸੀਂ ਦੇਖ ਸਕਦੇ ਹੋ, ਥ੍ਰੀ ਡੀ ਦੇ ਵਿੱਚ ਡਿਜ਼ਾਈਨ ਆ ਗਿਆ ਹੈ, ਠੀਕ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਜਿਹੜਾ ਸਾਗਵਾਨ ਦੇ ਲੁੱਕ ਦੀ ਗੱਲ ਕਰੀਏ, ਸਾਗਵਾਨ ਦੇ ਦਰਵਾਜ਼ੇ ਹੈਗੇ, ਸਾਗਵਾਨ ਦੇ ਵਿੱਚ ਥ੍ਰੀ ਡੀ ਮਿਲ ਜਾਏਗਾ ਤੁਹਾਨੂੰ। ਇਹ ਜਿਵੇਂ ਸਾਗਵਾਨ ਦਾ ਹੈਂਡਮੇਡ ਕਨਸੈਪਟ ਆ ਗਿਆ ਜੀ, ਇਹ ਸਾਗਵਾਨ ਦਾ ਥ੍ਰੀ ਡੀ ਆ ਗਿਆ ਜੀ।
ਭਾਜੀ ਵਾਹ, ਬਾ ਕਮਾਲ ਯਾਰ, ਕਿਆ ਪਿਆਰਾ ਵਰਕ ਕੀਤਾ ਹੈ ਜੀ।
ਜੀ ਜੀ
ਇਹ ਭਾਜੀ ਸਾਰੇ ਜਿਸ ਤਰ੍ਹਾਂ ਆਪਣੇ ਕਿਹੜੇ ਕਿਹੜੇ ਯੂਨਿਟ ਦੇ ਵਿੱਚ ਤਿਆਰ ਹੁੰਦੀ, ਉਹ ਵੀ ਜ਼ਰੂਰ ਸਾਨੂੰ ਦਿਖਾਉਣਾ।
ਜੀ ਬਿਲਕੁਲ। ਇਹ ਜੋ ਸਾਗਵਾਨ ਦਾ ਦਰਵਾਜ਼ਾ ਹੈ, ਕੋਈ ਜੁਆਇੰਟ ਲੈਸ ਹੈ ਇਹ, ਮਤਲਬ ਇੱਕੋ ਬੋਰਡ ਬਣਾ ਕੇ ਸਾਗਵਾਨ ਦਾ ਉਹਦੇ ਵਿੱਚੋਂ ਡਿਜ਼ਾਈਨ ਕੱਢਿਆ ਗਿਆ, ਅਲੱਗ ਤੋਂ ਨਹੀਂ ਚਿਪਕਿਆ ਗਿਆ ਹੈਗਾ। ਮਤਲਬ ਜਿੰਨੀ ਵੁੱਡ ਦੀ ਥਿਕਨੈਸ ਦੀ ਵੁੱਡ ਆਪਾਂ ਫਰੇਮ 'ਚ ਯੂਜ਼ ਕੀਤੀ ਹੈ, ਉਨੀ ਹੀ ਥਿਕਨੈਸ ਦੀ ਵੁੱਡ ਆਪਾਂ, ਤੁਸੀਂ ਪਿੱਛੇ ਦਿਖਾ ਸਕਦੇ ਹੋ, ਉਨੀ ਹੀ ਥਿਕਨੈਸ ਦੀ ਵੁੱਡ ਆਪਾਂ ਬੈਕ ਸਾਈਡ ਤੇ ਯੂਜ਼ ਕੀਤੀ ਹੈ, ਮਤਲਬ ਇਹਦੇ ਅੰਦਰ ਯੂਜ਼ ਕੀਤੀ ਹੈ।
ਸੋ ਬਿਲਕੁਲ ਜਿਹੜੇ ਵੀ ਵੀਰ ਭਰਾ ਸਾਡੀ ਵੀਡੀਓ ਨੂੰ ਦੇਖ ਰਹੇ ਆ, ਭਾਜੀ ਇੱਧਰ ਦਰਵਾਜ਼ਾ ਦਿਖਾਓ ਕਿ ਆਹ ਚੀਜ਼ ਜਿਹੜੀ ਹੈ ਨਾ ਵਾਕਈ ਬਾਕਮਾਲ ਆ, ਕਿ ਤੁਹਾਡੀ ਕੋਠੀ ਜਿਹੜੀ ਆ, ਆਹ ਦਰਵਾਜ਼ਾ ਜਦੋਂ ਲੱਗੂਗਾ ਨਾ ਪੂਰੀ ਲਗਜ਼ਰੀ ਲੁੱਕ ਆਊਗੀ ਤੇ ਕਮਾਲ ਦੀਆਂ ਚੀਜ਼ਾਂ ਵਾ। ਵੀਡੀਓ 'ਚ ਐਂਡ ਤੱਕ ਬਣੇ ਰਹੋ, ਹੋਰ ਵੀ ਦਰਵਾਜ਼ੇ ਤੁਹਾਨੂੰ ਦਿਖਾਉਣੇ ਆ ਤੇ ਹਜੇ ਹੋਰ ਵੱਡੇ ਵੱਡੇ ਫਾਇਦੇ ਤੁਹਾਡੇ ਕਰਵਾਉਣੇ ਆ।
ਜੀ ਡਿਜ਼ਾਈਨ ਮੈਂ ਫਿਰ ਕਹਿ ਰਿਹਾ, ਕੋਈ ਵੀ ਲੈ ਕੇ ਆ ਸਕਦਾ ਕਸਟਮਰ ਇੰਟਰਨੈਟ ਤੋਂ ਲੱਭ ਕੇ।
ਹਾਂਜੀ ਭਾਜੀ, ਹੋਰ ਕੀ ਡਿਜ਼ਾਈਨਿੰਗ ਹੈ ਜੀ?
ਇਸ ਤੋਂ ਇਲਾਵਾ ਕੈਟਾਲੋਗਸ ਹਜ਼ਾਰਾਂ ਲੱਖਾਂ ਡਿਜ਼ਾਈਨ ਮਿਲ ਜਾਣਗੇ ਸਾਡੇ ਕੋਲੇ। ਹਾਂ, ਕਸਟਮਰ ਸਾਨੂੰ WhatsApp ਕਰਕੇ ਹੋਰ ਡਿਜ਼ਾਈਨ ਮੰਗਵਾਉਣਾ ਚਾਹੁੰਦਾ, ਹੋਰ ਡਿਜ਼ਾਈਨ ਮਿਲ ਜਾਏਗਾ। ਇਹ ਵਾਲਾ ਜਿਹੜਾ ਦਰਵਾਜ਼ਾ ਆ ਗਿਆ ਜੀ, ਇਹ ਆਪਣਾ ਆ ਗਿਆ ਸਟਿਕ ਪਲਾਈ ਵੈਨੀਅਰ ਦਰਵਾਜ਼ਾ ਆ ਗਿਆ, ਨੈਚੁਰਲ ਵੈਨੀਅਰ ਲੱਗੀ ਹੈ, ਦੋਨੇ ਸਾਈਡ ਤੇ ਡਿਜ਼ਾਈਨ ਹੋਏਗਾ ਜੀ ਇਹਦੇ। ਜਿਹਦੇ ਪ੍ਰਾਈਸ ਦੀ ਗੱਲ ਕਰੀਏ, ਪੰਜ ਸੌ ਰੁਪਏ ਸਕੁਅਰ ਫੁੱਟ ਦਾ ਇਹਦਾ ਪ੍ਰਾਈਸ ਹੈ ਜੀ। ਜੋ ਕਸਟਮਰ ਨੂੰ ਦਰਵਾਜ਼ਾ ਹੈਗਾ ਇਸ ਕੰਡੀਸ਼ਨ ਦੇ ਵਿੱਚ ਮਿਲੇਗਾ, ਜਦੋਂ ਕੰਡੀਸ਼ਨ ਹੋਏਗੀ ਇਸ ਕੰਡੀਸ਼ਨ ਦੇ ਵਿੱਚ ਦਰਵਾਜ਼ਾ ਮਿਲੇਗਾ ਜੀ। ਬਿਲਕੁਲ
ਸੋ ਭਾਜੀ, ਜਿਸ ਤਰ੍ਹਾਂ ਮੰਨ ਲਓ ਕਿ ਕਿਸੇ ਨੇ ਆਪਣੀ ਕੋਠੀ ਤੇ ਦਰਵਾਜ਼ੇ ਬਣਵਾਉਣੇ ਆ, ਕਿਸ ਤਰ੍ਹਾਂ ਉਹ ਕੀ ਲੈ ਕੇ ਆਉਣ ਤੁਹਾਡੇ ਕੋਲ, ਪੂਰੀ ਗਿਣਤੀ ਮਿੰਤੀ ਕਿਸ ਤਰ੍ਹਾਂ ਉਹ ਉਹ ਜ਼ਰੂਰ ਦੱਸੋ
ਜੀ। ਜਦੋਂ ਕਸਟਮਰ ਵਿਜ਼ਿਟ ਕਰੇ ਦਰਵਾਜ਼ੇ ਦੇਖਣ ਆਫਿਸ ਦੇ ਵਿੱਚ, ਤਾਂ ਸਾਡੇ ਕੋਲੇ ਸਾਈਜ਼ ਜ਼ਰੂਰ ਲੈ ਕੇ ਆਵੇ, ਕਿਉਂਕਿ ਉਹਦਾ ਐਸਟੀਮੇਟ ਪ੍ਰੋਪਰ ਸਾਈਜ਼ ਦੇ ਨਾਲ ਹੀ ਬਣੇਗਾ। ਕਈ ਵਾਰ ਕਸਟਮਰ ਕਹਿ ਦਿੰਦਾ ਜੀ ਮੈਂ ਸੱਤ ਬਾਈ ਚਾਰ ਦਾ ਦਰਵਾਜ਼ਾ, ਅੱਠ ਬਾਈ ਚਾਰ ਦਾ ਦਰਵਾਜ਼ਾ, ਇਸ ਤਰ੍ਹਾਂ ਕੈਲਕੂਲੇਸ਼ਨ ਹਮੇਸ਼ਾ ਗਲਤ ਹੋ ਜਾਂਦੀ ਹੈ।
ਜੀ।
ਜਦੋਂ ਇੰਚਾਂ ਦੇ ਵਿੱਚ ਸਾਈਜ਼ ਪਹੁੰਚੇਗਾ, ਕਿਉਂਕਿ ਦਰਵਾਜ਼ਾ ਅਸੀਂ ਇੰਚ ਬਾਈ ਇੰਚ ਹੀ ਜੋੜਾਂਗੇ, ਇਸ ਤਰ੍ਹਾਂ ਨਹੀਂ ਹੈਗਾ ਵੀ ਪੌਣੇ ਸੱਤ ਫੁੱਟ ਦੇ ਤਾਂ ਸੱਤ ਫੁੱਟ ਦੀ ਪਮਾਇਸ਼ ਲੈ ਲਈ, ਤਾਂ ਪਮਾਇਸ਼ ਬਿਲਕੁਲ ਜ਼ੀਰੋ ਜ਼ੀਰੋ ਲਈ ਜਾਏਗੀ। ਤਾਂ ਜੋ ਸਾਗਵਾਨ ਦੇ ਪ੍ਰਾਈਸ ਹੈ ਥ੍ਰੀ ਡੀ ਦੇ ਵਿੱਚ ਆਪਾਂ ਗੱਲ ਕਰੀਏ ਅੱਠ ਸੌ ਰੁਪਿਆ, ਪਾਈਨ ਦਾ ਪ੍ਰਾਈਸ ਆ ਗਿਆ ਪੰਜ ਸੌ ਰੁਪਿਆ। ਇਹ ਪਾਈਨ ਦਾ ਪ੍ਰਾਈਸ ਹੈ, ਜਰਮਨ ਪਾਈਨ ਦੀ ਲੱਕੜੀ ਹੈ, ਪੂਰਾ ਇੱਕੋ ਹੀ ਲੱਕੜ ਦੇ ਵਿੱਚੋਂ ਕੱਢਿਆ ਗਿਆ ਇਹ ਡਿਜ਼ਾਈਨ। ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਮੋਟਾਈ ਲੱਕੜ ਦੀ ਸੇਮ ਹੋਏਗੀ।
ਭਾਜੀ, ਜਿਸ ਤਰ੍ਹਾਂ ਇਹ ਆਰਟੀਕਲ ਦੀ ਗੱਲ ਕਰੀਏ ਤਾਂ ਜੇਕਰ ਪੂਰੇ ਦਰਵਾਜ਼ੇ ਦੀ ਗੱਲ ਕਰੀਏ ਤਾਂ ਤਕਰੀਬਨ ਕਿੰਨੇ ਕੁ ਦਾ ਬਣ ਗਿਆ ਦਰਵਾਜ਼ਾ ਇਹ?
ਤਕਰੀਬਨ ਵੀਹ ਫੁੱਟ ਦੀ ਅਸੀਂ ਐਵਰੇਜ ਦੀ ਗੱਲ ਕਰਦੇ ਹਾਂ ਜੀ ਦਰਵਾਜ਼ੇ ਦੀ, ਜੋ ਐਵਰੇਜ ਨਿਕਲਦੀ ਹੈ, ਕਿਉਂਕਿ ਇੱਕ ਘਰ ਦੇ ਵਿੱਚ ਸੱਤ ਜਾਂ ਦਸ ਦਰਵਾਜ਼ੇ ਲੱਗਣੇ ਤੇ ਐਵਰੇਜ ਵੀਹ ਫੁੱਟ ਦੀ ਨਿਕਲੇਗੀ ਉਹਦੀ।
ਜੀ।
ਐਵਰੇਜ ਵੀਹ ਫੁੱਟ ਦਾ ਮਤਲਬ ਇਹ ਦਰਵਾਜ਼ਾ ਪੰਜ ਸੌ ਰੁਪਏ ਦਾ ਹੋ ਗਿਆ, ਪੰਜ ਸੌ ਨਾਲ ਕੈਲਕੂਲੇਟ ਕਰ ਲਓ ਜੀ, ਦਸ ਹਜ਼ਾਰ ਰੁਪਏ ਦਾ ਦਰਵਾਜ਼ਾ ਹੋ ਗਿਆ ਫੁੱਲ ਵੁੱਡ ਦੇ ਵਿੱਚ।
ਸੋ ਬਿਲਕੁਲ ਇੱਧਰ ਭਾਜੀ ਕੁਆਲਿਟੀ ਦਿਖਾਓਗੇ, ਕੁਆਲਿਟੀ ਜਿਹੜੀ ਹੈ ਨਾ ਵਾਕਈ ਵੇਖਣ ਵਾਲੀ ਆ ਕਿ ਤੁਸੀਂ ਦਰਵਾਜ਼ੇ ਦੇਖੋ, ਡਿਜ਼ਾਈਨਿੰਗ ਦੇਖੋ ਕਿ ਸਾਡਾ ਵੀ ਮਨ ਖੁਸ਼ ਹੋ ਰਿਹਾ ਵਾ ਇੱਥੇ ਆਰਟੀਕਲ ਦੇਖ ਕੇ ਕਿ ਇੱਧਰ ਦੇਖੋ ਯਾਰ, ਆ ਉਸ ਤੋਂ ਵੀ ਪਿਆਰਾ ਭਾਜੀ ਵਾਕਈ।
ਜੀ, ਇਹ ਬਿਲਕੁਲ ਹਾਫ ਸਨ ਡਿਜ਼ਾਈਨ ਹੈ, ਸਾਗਵਾਨ ਦਾ ਦਰਵਾਜ਼ਾ ਹੈ। ਖਾਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਸਾਗਵਾਨ ਹੈਗੀ ਹੈ ਉਹ ਐਮਪੀ ਜਬਲਪੁਰ ਦੀ ਹੈਗੀ ਹੈ। ਬਿੱਲ ਤੇ ਲਿਖ ਕੇ ਦਿੱਤਾ ਜਾਊਗਾ, ਐਮਪੀ ਦੀ ਸਾਗਵਾਨ ਹੈ। ਮਤਲਬ ਸਾਗਵਾਨ ਦੀ ਬਹੁਤ ਕੁਆਲਿਟੀ ਹੁੰਦੀ ਹੈ ਵੀਰ ਜੀ। ਸਾਗਵਾਨ ਨਾਮ ਦੇ ਨਾਲ ਨਾਲ ਸਟਾਰਟ ਹੋ ਜਾਂਦੀ ਹੈ ਦੋ ਹਜ਼ਾਰ ਪੱਚੀ ਸੌ ਤੋਂ, ਸਾਗਵਾਨ ਜਾਂਦੀ ਹੈ ਛੇ ਸੱਤ ਹਜ਼ਾਰ ਤੱਕ। ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਸਾਗਵਾਨ ਦਾ ਆਰਟੀਕਲ ਹੈ। ਪ੍ਰਾਈਸ ਹੈਗਾ ਅੱਠ ਸੌ ਰੁਪਏ ਸਕੁਅਰ ਫੁੱਟ।
ਤੇ ਭਾਜੀ, ਜਿਸ ਤਰ੍ਹਾਂ ਗਰੰਟੀ ਦੀ ਗੱਲ ਕੀਤੀ ਜਾਵੇ ਤਾਂ ਗਰੰਟੀ ਕੀ ਹੁੰਦੀ, ਉਹ ਜ਼ਰੂਰ ਦੱਸੋ।
ਦੇਖੋ, ਸਾਗਵਾਨ ਦੀ ਗਾਰੰਟੀ ਵੈਸੇ ਤਾਂ ਅਸੀਂ ਪੱਚੀ ਸਾਲ ਦੀ ਦਿੰਦੇ ਹਾਂ, ਬਟ ਸੌ ਸਾਲ ਵੀ ਦਰਵਾਜ਼ਾ ਕਿਤੇ ਜਾਣ ਵਾਲਾ ਹੈ ਨਹੀਂ ਇਹ ਦਰਵਾਜ਼ਾ।
ਭਾਜੀ, ਜਿਸ ਤਰ੍ਹਾਂ ਤਕਰੀਬਨ ਮਾਰਕੀਟ 'ਚ ਕੀ ਹੁੰਦਾ ਕਿ ਕਹਿ ਦਿੰਦੇ ਆ ਗਰੰਟੀ, ਆਪਣੀ ਗਰੰਟੀ ਰਿਟਰਨ ਦੇ ਵਿੱਚ ਦੋਗੇ?
ਜੀ ਜੀ ਬਿਲਕੁਲ ਰਿਟਰਨ ਦੇ ਵਿੱਚ ਹੋਏਗੀ ਗਾਰੰਟੀ, ਬਟ ਇਹ ਹੈ ਕਸਟਮਰ ਨੂੰ ਜਦੋਂ ਜਾਣ ਸਾਰ ਹੀ ਪੇਂਟ ਪੋਲਿਸ਼ ਕਰਵਾਉਣਾ ਇਹਨੂੰ, ਕਿਉਂਕਿ ਜਦੋਂ ਸਾਡੇ ਕੋਲੇ ਜਾਏਗਾ ਬਿਲਕੁਲ ਸੁੱਕਾ ਹੋਏਗਾ, ਮੋਇਸਚਰ ਚਾਹੇ ਸਾਡੇ ਤੋਂ ਮਸ਼ੀਨੀ ਉਹ ਟੈਸਟ ਕਰਵਾ ਕੇ ਲੈ ਸਕਦਾ ਹੈ।
ਜੀ।
ਮਤਲਬ ਅਗਰ ਮੋਇਸਚਰ ਕਹੇਗਾ ਦਰਵਾਜ਼ੇ ਦੇ ਵਿੱਚ ਕਿੰਨਾ ਮੋਇਸਚਰ ਹੈਗਾ, ਅਸੀਂ ਮਸ਼ੀਨ ਨਾਲ ਉਹਨੂੰ ਟੈਸਟ ਕਰਵਾ ਕੇ ਵੀ ਦਿਖਾ ਦਾਂਗੇ ਜੀ।
ਸੋ ਬਿਲਕੁਲ ਉਹ ਵੀ ਅੱਗੇ ਤੁਹਾਨੂੰ ਮੋਇਸਚਰ ਵੀ ਅਸੀਂ ਟੈਸਟ ਕਰਕੇ ਦਿਖਾਵਾਂਗੇ ਦਰਵਾਜ਼ੇ ਦਾ।
ਜੀ
ਸੋ ਲਗਾਤਾਰ ਹੀ ਡਿਜ਼ਾਈਨਿੰਗ ਤੁਹਾਨੂੰ ਦਿਖਾਵਾਂਗੇ ਤਾਂ ਰੇਂਜ ਤੁਹਾਨੂੰ ਹਰ ਤਰੀਕੇ ਦੀ ਮਿਲ ਜੂਗੀ।
ਜੀ, ਰੇਂਜ।
ਬਟ ਇਹ ਜਿਹੜਾ ਕਨਸੈਪਟ ਆ ਸਾਡਾ, ਇਹ ਲਗਜ਼ਰੀਅਸ ਦਰਵਾਜ਼ਿਆਂ ਵਾਸਤੇ ਆ, ਡਿਜ਼ਾਈਨਰ ਦਰਵਾਜ਼ਿਆਂ ਵਾਸਤੇ ਆ ਜੀ।
ਇਹ ਤੁਸੀਂ ਸਾਹਮਣੇ ਜਿਹੜਾ ਦਰਵਾਜ਼ਾ ਦੇਖ ਰਹੇ ਹੋ, ਫੁੱਲ ਐਚ ਡੀ ਐਚ ਐਮ ਆਰ ਦੇ ਵਿੱਚ ਦਰਵਾਜ਼ਾ ਹੈ, ਟੂ ਡੀ ਦਾ ਡਿਜ਼ਾਈਨ ਹੈ। ਪ੍ਰਾਈਸ ਦੀ ਗੱਲ ਕਰੀਏ ਸਾਢੇ ਚਾਰ ਸੌ ਰੁਪਏ ਸਕੁਅਰ ਫੁੱਟ ਦਾ ਇਹਦਾ ਪ੍ਰਾਈਸ ਹੈ ਜੀ। ਬੋਥ ਸਾਈਡ ਤੇ ਡਿਜ਼ਾਈਨ ਮਿਲੇਗਾ, ਉਹੀ ਗਾਰੰਟੀ ਵਾਰੰਟੀ ਹੈ ਜੋ ਰਿਟਰਨ ਦੇ ਵਿੱਚ ਮਿਲੇਗੀ ਜੀ।
ਸੋ ਬਿਲਕੁਲ ਡਿਜ਼ਾਈਨਿੰਗ ਤੁਸੀਂ ਲਗਾਤਾਰ ਦੇਖੋ ਕਿ ਡਿਜ਼ਾਈਨਿੰਗ ਕਾਫੀ ਆ, ਬਹੁਤ ਵੱਡਾ ਸ਼ੋਰੂਮ ਆ। ਤੁਸੀਂ ਦੇਖੋ, ਨਾਲ ਦੀ ਨਾਲ ਤੁਹਾਨੂੰ ਮੈਨੂਫੈਕਚਰਿੰਗ ਯੂਨਿਟ ਵੀ ਦਿਖਾਵਾਂਗੇ ਤੇ ਪਹਿਲਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ।
ਜੀ, ਇਹ ਡਿਜ਼ਾਈਨ ਆ ਗਿਆ ਵੈਨੀਅਰ ਦਾ ਜੀ, ਦੋਨੋਂ ਪਾਸੇ ਨੈਚੁਰਲ ਵੈਨੀਅਰ ਲੱਗੀ ਹੈ। ਥਿਕਨੈਸ ਦੀ ਗੱਲ ਕਰੀਏ ਅਠੱਤੀ ਐਮ ਐਮ ਦਾ ਦਰਵਾਜ਼ਾ ਜੀ। ਪ੍ਰਾਈਸ ਦੀ ਗੱਲ ਕਰੀਏ ਸਾਢੇ ਚਾਰ ਸੌ ਰੁਪਏ ਸਕੁਅਰ ਫੁੱਟ ਦਾ ਇਹਦਾ ਪ੍ਰਾਈਸ ਹੈ ਜੀ। ਬਾਕੀ ਇਹਦੇ ਵਿੱਚ ਵੀ ਡਿਜ਼ਾਈਨ ਸਾਡੇ ਕੋਲ ਦੋ ਹਜ਼ਾਰ ਤੋਂ ਪਲੱਸ ਹੈ, ਅਨਲਿਮਟਿਡ ਡਿਜ਼ਾਈਨ ਨੇ। ਕਸਟਮਰ ਸੀ ਐਨ ਸੀ ਡਿਜ਼ਾਈਨ ਜਾਂ ਹੈਂਡਮੇਡ ਕੰਸੈਪਟ ਕੋਈ ਵੀ ਲੈ ਕੇ ਆ ਸਕਦਾ, ਸਾਨੂੰ ਕੋਈ ਦਿੱਕਤ ਨਹੀਂ ਹੈ। ਜੋ ਸਾਡੀ ਡਿਲੀਵਰੀ ਟਾਈਮ ਹੋਏਗਾ ਵੀਹ ਤੋਂ ਪੱਚੀ ਦਿਨ ਅਸੀਂ ਆਰਡਰ ਨੂੰ ਬਣਾਉਣ ਤੇ ਲੈਂਦੇ ਹਾਂ। ਜਦੋਂ ਵੀ ਕਸਟਮਰ ਲੈ ਕੇ ਆਏਗਾ, ਸਾਈਜ਼ ਆਪਣਾ ਵੀਹ ਤੋਂ ਪੱਚੀ ਦਿਨ ਆਪਣੇ ਨਾਲ ਜ਼ਰੂਰ ਲੈ ਕੇ ਆਵੇ, ਤਾਂ ਜੋ ਸਾਨੂੰ ਟਾਈਮ ਮਿਲ ਸਕੇ ਅਕੋਰਡਿੰਗ ਟੂ ਉਹਦੇ ਸਾਈਜ਼ ਬਣਾਉਣ ਦਾ, ਜੋ ਉਹਨੇ ਕਸਟਮਰ ਨੇ ਡਿਜ਼ਾਈਨ ਪਸੰਦ ਕੀਤਾ ਉਹ ਡਿਜ਼ਾਈਨ ਬਣਾਉਣ ਦਾ। ਇਹ ਤੁਸੀਂ ਸਾਗਵਾਨ ਦਾ ਦਰਵਾਜ਼ਾ ਦੇਖ ਰਹੇ ਹੋ, ਪੱਚੀ ਪਚੱਤਰ ਦਾ ਦਰਵਾਜ਼ਾ ਹੈ। ਪ੍ਰਾਈਸ ਦੀ ਗੱਲ ਕਰੀਏ ਸਾਢੇ ਪੰਜ ਸੌ ਰੁਪਏ ਸਿੰਗਲ ਸਾਈਡ ਡਿਜ਼ਾਈਨ, ਸਾਢੇ ਛੇ ਸੌ ਰੁਪਏ ਡਬਲ ਸਾਈਡ ਡਿਜ਼ਾਈਨ।
ਭਾਜੀ, ਆਹ ਕੀ ਮਤਲਬ ਮਤਲਬ ਪੱਚੀ ਪਝੱਤਰ ਮਤਲਬ ਆਹ ਕਿਹੜਾ ਵਰਕ ਕੀਤਾ?
ਪੱਚੀ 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 ਪਰਸੈਂਟ ਇਹਦੇ ਵਿੱਚ ਟੀਕ ਪਲਾਈ ਦਾ ਕੰਮ ਕੀਤਾ ਹੋਇਆ ਜੀ, ਤੇ ਪਚੱਤਰ ਪਰਸੈਂਟ ਇਹਦੇ ਵਿੱਚ ਐਮਪੀ ਦੀ ਸਾਗਵਾਨ ਦਾ ਕੰਮ ਕੀਤਾ ਹੋਇਆ।
ਠੀਕ ਹੈ
ਮੋਸਟਲੀ ਕੋਈ ਦੁਕਾਨਦਾਰ ਦੱਸੇਗਾ ਨਹੀਂ, ਕਹਿ ਦੇਗਾ ਸਾਗਵਾਨ ਦਾ ਦਰਵਾਜ਼ਾ ਇਹ, ਬਟ ਇਹਦੇ ਵਿੱਚ ਅਸੀਂ ਕਲੀਅਰ ਦੱਸਦੇ ਹਾਂ ਵੀ ਪੱਚੀ ਪਚੱਤਰ ਦਾ ਕੰਮ ਹੈ, ਪੱਚੀ ਪਰਸੈਂਟ ਟੀਕ ਪਲਾਈ ਦਾ ਕੰਮ ਹੈ ਜੋ ਸਾਗਵਾਨ ਦੀ ਪਲਾਈ ਹੋਏਗੀ, ਪਚੱਤਰ ਪਰਸੈਂਟ ਹੈ ਜਿਹੜਾ ਪਿਓਰ ਜਿਹੜਾ ਸਾਗਵਾਨ ਹੈ ਉਹਦਾ ਕੰਮ ਹੈਗਾ। ਇਸ ਤਰ੍ਹਾਂ ਹੀ ਇਹ ਵੀ ਦਰਵਾਜ਼ਾ ਹੈ, ਪੱਚੀ ਪਚੱਤਰ ਦਾ ਕੰਮ ਹੈ ਜੀ। ਇਹਦੇ ਵਿੱਚ ਵੀ ਪੱਚੀ ਪਰਸੈਂਟ ਜੋ ਉੱਪਰ ਤੁਹਾਨੂੰ ਦਿਖ ਰਹੀ ਹੈ ਸਾਗਵਾਨ ਹੈ ਸਾਰੀ, ਜਿਹੜੀ ਅੰਦਰ ਹੈਗੀ ਹੈ ਫਲੱਸ਼ ਡੋਰ ਹੈ ਉਹ ਜੇਵੀ ਦਾ ਪਚੱਤਰ ਪਰਸੈਂਟ।
ਜੀ। ਸੋ ਬਿਲਕੁਲ ਕੁਆਲਿਟੀ ਦੇਖੋ ਕਿ ਹਰ ਇੱਕ ਚੀਜ਼ ਭਾਜੀ ਤੁਹਾਨੂੰ ਦੱਸ ਰਹੇ ਆ, ਕੋਈ ਉਹ ਝੋਲ ਵਾਲਾ ਕੰਮ ਨਹੀਂ ਹੈ, ਹਰ ਚੀਜ਼ ਤੁਹਾਨੂੰ ਗਾਈਡ ਕਰਕੇ ਪ੍ਰੋਪਰ ਤਰੀਕੇ ਨਾਲ ਦੱਸ ਕੇ ਦਿੱਤੀ ਜਾਊਗੀ। ਤਾਂ ਡਿਜ਼ਾਈਨਿੰਗ ਕਾਫੀ ਆ। ਸੋ ਜੇਕਰ ਡਿਜ਼ਾਈਨ ਵਧੀਆ ਲੱਗ ਰਿਹਾ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਜਿਹੜਾ ਵੀ ਕੋਈ ਆਪਣਾ ਸਾਕ ਸੰਬੰਧੀ ਕੋਈ ਦੋਸਤ ਮਿੱਤਰ ਆਪਣੀ ਕੋਠੀ ਤਿਆਰ ਜਾਂ ਵਿਲਾ ਤਿਆਰ ਕਰਨਾ ਚਾਹੁੰਦਾ ਵਾ ਤਾਂ ਤੁਸੀਂ ਭਾਜੀ ਹੋਣਾ ਦੇ ਨਾਲ ਸੰਪਰਕ ਕਰੋ। ਭਾਜੀ, ਜਿਸ ਤਰ੍ਹਾਂ ਕੁਝ ਆਰਕੀਟੈਕਟ ਵਗੈਰਾ ਤੁਹਾਡੇ ਨਾਲ ਜੇ ਸੰਪਰਕ ਕਰਨਾ ਚਾਹਣ ਜਾਂ ਜਿਹੜੇ ਕੋਠੀਆਂ ਤਿਆਰ ਕਰਦੇ ਆ, ਤਾਂ ਉਹਨਾਂ ਵਾਸਤੇ ਕੀ ਸਪੈਸ਼ਲ ਆਫਰ ਹੈਗੀ ਕੋਈ?
ਜੀ ਬਿਲਕੁਲ ਬਿਲਕੁਲ ਜੀ, ਉਹ ਆ ਕੇ ਮਿਲ ਕੇ ਗੱਲਬਾਤ ਕਰ ਸਕਦੇ ਨੇ। ਦੁਕਾਨਦਾਰ ਨੇ, ਦੁਕਾਨਦਾਰਾਂ ਵਾਸਤੇ ਵੀ ਹੈਗੀ ਹੈ। ਜੋ ਪ੍ਰੋਜੈਕਟ ਦਾ ਕੰਮ ਕਰ ਰਿਹਾ ਹੈ, ਮਤਲਬ ਪ੍ਰੋਜੈਕਟ ਰੇਂਜ ਵੀ ਹੈਗੀ ਹੈ ਸਾਡੇ ਕੋਲੇ, ਦੋ ਸੌ ਢਾਈ ਸੌ ਦਰਵਾਜ਼ਾ ਲੈ ਰਿਹਾ ਹੈ।
ਜੀ।
ਕੋਈ ਬਿਲਡਰ ਹੈ, ਉਹ ਵੀ ਉਹਦੇ ਵਾਸਤੇ ਵੀ ਸਾਡੇ ਕੋਲੇ ਰੇਂਜ ਹੈਗੀ ਹੈ। ਮਤਲਬ ਹਰ ਕਿਸੇ ਵਾਸਤੇ ਸਾਡੇ ਕੋਲੇ ਇੱਕ ਤੁਹਾਨੂੰ ਰੇਂਜ ਮਿਲ ਜੇਗੀ, ਹਰ ਤਰ੍ਹਾਂ ਦਾ ਕੁਆਲਿਟੀ ਦਾ ਦਰਵਾਜ਼ਾ ਮਿਲ ਜੇਗਾ। ਇਹ ਸਾਰਾ ਸਾਗਵਾਨ ਦਾ ਦਰਵਾਜ਼ੇ ਚੱਲ ਰਹੇ ਨੇ ਜੀ, hand mask plus plus machine made, handmade plus machine made ਦੋਨੇ ਕਨਸੈਪਟ ਨਾਲ ਆਪਸ 'ਚ ਇਕੱਠੇ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜਿਵੇਂ ਹੈਂਡਮੇਡ ਕਨਸੈਪਟ ਹੈ, ਨਾਲ ਹੀ ਇਹਦੇ ਮਸ਼ੀਨ ਮੇਡ ਕਨਸੈਪਟ ਚੱਲੀ ਜਾ ਰਿਹਾ ਹੈ। ਇਹ ਸਾਰਾ ਮਸ਼ੀਨ ਮੇਡ ਡਿਜ਼ਾਈਨ ਹੈ, ਇਹ ਹੈਂਡਮੇਡ ਕਨਸੈਪਟ ਹੈ।
ਇਹ ਭਾਜੀ ਤਕਰੀਬਨ ਇਹਦੀ ਵੀ ਰੇਂਜ ਕਿੰਨੇ ਕੁ ਰੁਪਏ ਫੁੱਟ ਤੱਕ ਹੈ?
ਰੇਂਜ ਇਹਦੀ ਸਾਢੇ ਸੱਤ ਸੌ ਰੁਪਏ ਸਕੁਅਰ ਫੁੱਟ ਰਹੇਗੀ ਜੀ। ਜਿਹੜਾ ਮਸ਼ੀਨ ਵਰਕ ਹੋਏਗਾ ਪ੍ਰੋਪਰ ਸਾਗਵਾਨ ਦੇ ਵਿੱਚ, ਉਹਦੀ ਅੱਠ ਸੌ ਰੁਪਏ ਸਕੁਅਰ ਫੁੱਟ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਜੇ ਕਸਟਮਰ ਨੇ ਥੋੜਾ ਸਸਤਾ ਦਰਵਾਜ਼ਾ ਲੈਣਾ ਹੈ, ਇਹ ਸਾਢੇ ਸੱਤ ਸੌ ਰੁਪਏ ਸਕੁਅਰ ਫੁੱਟ ਆ ਗਿਆ ਜੀ। ਇਹਦੇ ਵਿੱਚ ਜੋ ਕਾਰਵਿੰਗ ਕੀਤੀ ਹੋਈ ਹੈ, ਅਸੀਂ H D H M R 'ਚ ਕੀਤੀ ਹੋਈ ਹੈ। ਜੋ ਇਹਦੀ ਸਾਰੀ ਫਰੇਮਿੰਗ ਹੈ, ਉਹ ਐਮਪੀ ਦੀ ਸਾਗਵਾਨ ਹੈ। ਇਹ ਦੇਖੋ, ਜਿਵੇਂ ਆਪਾਂ ਪ੍ਰੀਮੀਅਮ ਕੁਆਲਿਟੀ ਦੀ ਗੱਲ ਕਰ ਰਹੇ ਹਾਂ, ਤੁਸੀਂ ਐਮਪੀ ਸਾਗਵਾਨ ਦੇ ਵਿੱਚ ਇਹ ਦਰਵਾਜ਼ਾ ਦੇਖ ਸਕਦੇ ਹੋ। ਸਾਰਾ ਦਾ ਸਾਰਾ ਸੀ ਐਨ ਸੀ ਡਿਜ਼ਾਈਨ ਹੈ। ਜਿਹੜੀ ਥਿਕਨੈਸ ਦੀ ਵੁੱਡ ਆਪਾਂ ਫਰੇਮਾਂ 'ਚ ਯੂਜ਼ ਕੀਤੀ ਹੈ, ਉਹੀ ਥਿਕਨੈਸ ਦੀ ਵੁੱਡ ਅੰਦਰ ਯੂਜ਼ ਕੀਤੀ ਹੈ। ਮਤਲਬ ਮੋਸਟਲੀ ਕੀ ਹੁੰਦਾ, ਅੰਦਰ ਘੱਟ ਥਿਕਨੈਸ ਦੀ ਲੱਕੜ ਯੂਜ਼ ਕਰਕੇ, ਫਰੇਮਾਂ 'ਚ ਮੋਟੀ ਦਰਵਾਜ਼ੇ ਦੀ ਥਿਕਨੈਸ ਦੀ ਯੂਜ਼ ਕਰਕੇ ਉਹ ਦਰਵਾਜ਼ੇ ਨੂੰ ਮੋਟਾ ਦਿਖਾ ਦਿੱਤਾ ਜਾਂਦਾ ਹੈ, ਹੈ ਨਾ?
ਜੀ।
ਬਟ ਇਹ ਤੁਸੀਂ ਦੇਖੋ, ਤੁਸੀਂ ਅੱਗੋਂ ਔਰ ਪਿੱਛੋਂ ਦੇਖੋ, ਤੁਹਾਨੂੰ ਬਿਲਕੁਲ ਸੇਮ ਮਿਲੇਗੀ।
ਸੋ ਬਿਲਕੁਲ ਆਹ ਭਾਜੀ ਦਰਵਾਜ਼ਾ ਦਿਖਾਓ ਯਾਰ ਕਿ ਆਹ ਤੇ ਕਮਾਲ ਦੀ ਚੀਜ਼ ਆ ਕਿ ਜਿਹਨੂੰ ਕਹਿੰਦੇ ਨਾ ਕਿ ਮਨ ਖੁਸ਼ ਹੋ ਗਿਆ। ਆਹ ਡਿਜ਼ਾਈਨ ਵੇਖ ਕੇ ਮਨ ਖੁਸ਼ ਹੋ ਗਿਆ ਵਾ ਕਿ ਬਸ ਜਿਹੜੇ ਵੀ ਸਾਡੇ ਭਰਾ ਸਾਡੀ ਵੀਡੀਓ ਵੇਖ ਰਹੇ ਆ, ਸਾਡੇ ਕਹਿਣ ਦੇ ਉੱਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਵਾ। ਆਹ ਦਰਵਾਜ਼ੇ ਜਦੋਂ ਤੁਸੀਂ ਦੇਖੋਗੇ ਨਾ, ਤੁਸੀਂ ਕਹਿਣਾ ਬਸ ਭਾਜੀ ਇਹੀ ਲਾਉਣੇ ਆ ਘਰ ਦੇ ਵਿੱਚ।
ਤੁਸੀਂ ਇਹ ਡਿਜ਼ਾਈਨ ਦੇਖਿਆ, ਇਸ ਤੋਂ ਅੱਗੇ ਤੁਸੀਂ ਡਿਜ਼ਾਈਨ ਦੇਖੋਗੇ, ਹੋਰ ਤੇ ਹੋਰ ਵੀ ਪ੍ਰੀਮੀਅਮ ਡਿਜ਼ਾਈਨ ਹੈ। ਇਹ ਅਲੱਗ ਤੋਂ ਕੱਟ ਕੇ ਨਹੀਂ ਚਪੇ ਗਏ ਹੈਗੇ, ਇਹ ਮਤਲਬ ਵਿੱਚੋਂ ਹੀ ਡਿਜ਼ਾਈਨ ਕੱਢਿਆ ਗਿਆ ਸੀ ਐਨ ਸੀ ਦੇ ਨਾਲ।
ਜੀ।
ਇਹ ਸਾਰਾ ਪੂਰਾ ਦਾ ਪੂਰਾ ਸਾਗਵਾਨ ਦੇ ਵਿੱਚ ਡਿਜ਼ਾਈਨ ਕੱਢਿਆ ਗਿਆ। ਪ੍ਰਾਈਸ ਦੀ ਆਪਾਂ ਗੱਲ ਕਰ ਲੈਂਦੇ ਹਾਂ, ਅੱਠ ਸੌ ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ ਜੀ। ਇਹਦੇ 'ਚ ਗਾਰੰਟੀ ਵਾਰੰਟੀ ਪੱਚੀ ਸਾਲ ਦੀ ਇਹਦੀ ਗਾਰੰਟੀ ਹੋਏਗੀ, ਜੋ ਕਿ ਰਿਟਰਨ ਦੇ ਵਿੱਚ ਹੋਏਗੀ ਜੀ।
ਜੀ। ਸੋ ਬਿਲਕੁਲ ਆ ਵੀ ਭਾਜੀ ਡਿਜ਼ਾਈਨ ਦਿਖਾਓ ਯਾਰ।
ਜੀ
ਡਿਜ਼ਾਈਨ ਤੇ ਸਾਰੇ ਹੀ ਇੱਕ ਤੋਂ ਇੱਕ ਹਟ ਕੇ ਆ ਕਿ ਤੁਹਾਡਾ ਤੁਹਾਨੂੰ ਨਜ਼ਾਰਾ ਆਉਣ ਵਾਲਾ ਵਾ ਤੇ ਤੁਸੀਂ ਕਨਫਿਊਜ਼ ਵੀ ਹੋਵੋਗੇ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਕਿ ਆਹ ਦਰਵਾਜ਼ਾ ਦੇਖੋ ਕਿੰਨਾ ਪਿਆਰਾ, ਕਿੰਨਾ ਲਗਜ਼ਰੀਅਸ ਡਿਜ਼ਾਈਨ ਆ। ਤਾਂ ਭਾਈ ਨੇ ਜਦੋਂ ਆਹ ਦਿਖਾਇਆ ਨਾ, ਤਾਂ ਮਨ ਹੋਰ ਖੁਸ਼ ਹੋ ਗਿਆ ਕਿ ਵਾਕਈ ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਤੁਹਾਨੂੰ ਮਿਲਨੇ ਆ।
ਜੀ। ਡਿਜ਼ਾਈਨ ਇਸ ਤੋਂ ਇਲਾਵਾ ਕੋਈ ਇੰਟਰਨੈਟ ਤੇ ਗੂਗਲ ਕਰਕੇ ਵੀ ਲੈ ਕੇ ਆ ਸਕਦਾ ਹੈ। ਇਹ ਪੂਰਾ ਦਾ ਪੂਰਾ ਫੱਟੇ ਚੋਂ ਕਰਵ ਕਰਤਾ ਹੋਇਆ, ਇਹ ਨਹੀਂ ਹੈ ਫਰੇਮਾਂ ਸਾਗਵਾਨ ਦੀਆਂ ਅੱਗੇ ਪਲਾਈ ਪਾਤੀ ਜਾਂ ਹੋਰ ਪਾਤੀ, ਉਹ ਕਲੀਅਰ ਤੁਹਾਨੂੰ ਕੀਤਾ ਗਿਆ। ਇਹ H D H M R ਦਾ ਦਰਵਾਜ਼ਾ ਹੈਗਾ ਜੀ। ਪੇਂਟ ਪੋਲਿਸ਼ ਕਸਟਮਰ ਨੇ ਕਰਵਾਉਣਾ। ਤਿੰਨ ਸੌ ਪਚੱਤਰ ਰੁਪਏ ਦਾ ਪ੍ਰਾਈਸ ਹੈਗਾ ਜੀ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ ਤਿੰਨ ਸੌ ਪੰਜਾਹ ਰੁਪਏ ਹੈ ਜੀ।
ਤੇ ਭਾਜੀ ਇਸ ਤੋਂ ਇਲਾਵਾ ਜਿਸ ਤਰ੍ਹਾਂ ਆਪਾਂ ਚੰਡੀਗੜ੍ਹ ਏਰੀਏ ਦੇ ਵਿੱਚ ਬੈਠੇ ਹੋਏ ਆ, ਤਾਂ ਆਰਕੀਟੈਕਟ ਜਾਂ ਇੰਜੀਨੀਅਰਸ ਦੀ ਡਿਮਾਂਡ ਬੜੀ ਹੁੰਦੀ ਆ, ਡਿਜ਼ਾਈਨ ਵੀ ਇੱਕ ਤੋਂ ਇੱਕ ਹਟ ਕੇ ਆਉਂਦੇ ਆ।
ਜੀ ਜੀ ਜੀ
ਕੋਈ ਅਮਰੀਕਾ ਤੋਂ ਡਿਜ਼ਾਈਨਿੰਗ ਕਰਵਾਉਂਦਾ, ਕੋਈ ਵੱਡੇ ਵੱਡੇ ਸ਼ਹਿਰਾਂ ਚੋਂ, ਦਿੱਲੀ ਚੋਂ ਡਿਜ਼ਾਈਨਿੰਗ ਕਰਵਾਉਂਦਾ।
ਜੀ ਬਹੁਤ ਮਤਲਬ ਉਹਦੇ ਕਸਟਮਰ ਹੈਗਾ ਜਿਹੜੇ ਵਿਲਾ ਬਣਾ ਰਹੇ ਨੇ, ਪੈਂਟ ਹਾਊਸ ਬਣਾ ਰਹੇ ਨੇ, ਉਹਨਾਂ ਦੇ ਮੋਸਟਲੀ ਡਿਜ਼ਾਈਨ ਫੋਰਨ ਤੋਂ ਹੀ ਹੋ ਕੇ ਆਉਂਦੇ ਨੇ ਔਰ ਡਿਜ਼ਾਈਨ ਇੱਕ ਤੋਂ ਇੱਕ ਆਉਂਦਾ। ਡਿਜ਼ਾਈਨ ਮੈਂ ਫਿਰ ਕਹਿ ਰਿਹਾ, ਕੋਈ ਵੀ ਤੁਹਾਡਾ ਆਰਕੀਟੈਕਟ ਤੁਹਾਨੂੰ ਦਿੰਦਾ ਹੈ, ਉਰੇ ਨਾ ਨਹੀਂ ਕੀਤੀ ਜਾਊਗੀ ਡਿਜ਼ਾਈਨ ਨੂੰ। ਉਰੇ ਹਰ ਡਿਜ਼ਾਈਨ ਦਾ welcome ਹੈ। ਕੋਈ ਵੀ ਉਹ ਆਪਣਾ ਡਿਜ਼ਾਈਨ ਬਣਵਾਓ ਆਪਣੀ ਮਨ ਮਰਜ਼ੀ ਦੀ ਲੱਕੜ ਨਾਲ। ਜਿਵੇਂ ਇਹ ਪਾਈਨ ਤੇ ਬਣਾਇਆ ਹੋਇਆ, ਉਹ ਸਾਗਵਾਨ ਤੇ ਅਸੀਂ H D H M R ਤੇ ਬਣਾਉਣਾ, ਉਹ ਵੀ ਆਪਸ਼ਨ ਹੈਗੀ ਹੈ ਅਕੋਰਡਿੰਗ ਟੂ ਬਜਟ। ਕਿਸੇ ਦਾ ਬਜਟ ਨਹੀਂ ਹੁੰਦਾ ਐਚ ਡੀ ਐਚ ਸਾਗਵਾਨ ਦਾ, ਇੰਨੀ ਮਹਿੰਗੀ ਲੱਕੜ ਦਾ, ਥੋੜਾ ਜਿਹਾ ਕਸਟਮਰ ਨੂੰ ਇਹ ਲੱਗਦਾ ਥੋੜਾ ਸਸਤਾ ਬਣਵਾ ਲਈਏ, ਪਰ ਡਿਜ਼ਾਈਨ ਉਹੀ ਬਣਵਾਉਣਾ, ਉਹਦੇ ਵਾਸਤੇ ਵੀ ਆਪਸ਼ਨ ਹੈ। ਉਹਦੇ ਵਾਸਤੇ ਆਪਾਂ ਪਾਈਨ ਵੁੱਡ 'ਚ ਉਹ ਡਿਜ਼ਾਈਨ ਕਰਵ ਕਰਕੇ ਦੇ ਦਾਂਗੇ, ਜਿਵੇਂ ਤੁਹਾਨੂੰ ਮੈਂ ਡਿਜ਼ਾਈਨ ਬਣਾ ਕੇ ਦਿਖਾਇਆ ਹੋਇਆ ਹੈ। ਇਹ H D H M R ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ, ਪਾਈਨ ਵੁੱਡ ਇਹਦੇ ਵਿੱਚ ਫਰੇਮਾਂ ਦੇ ਵਿੱਚ ਯੂਜ਼ ਕੀਤੀ ਹੋਈ ਹੈ। ਇਸ ਦੇ ਨਾਲ ਇਹਦਾ ਰੇਟ ਹੈਗਾ ਜਿਹੜਾ ਢਾਈ ਸੌ ਰੁਪਏ ਘੱਟ ਗਿਆ, ਸਾਢੇ ਪੰਜ ਸੌ ਰੁਪਏ ਸਕੁਅਰ ਫੁੱਟ ਰਹਿ ਗਿਆ। ਡਿਜ਼ਾਈਨ ਇਹਦੇ ਵਿੱਚ ਵੀ ਕੋਈ ਵੀ ਲਿਆਵੇ ਕਸਟਮਰ।
ਸੋ ਬਿਲਕੁਲ ਦੋਸਤੋ, ਮੈਂ ਬਾਰ-ਬਾਰ ਤੁਹਾਨੂੰ ਕਹਾਂਗਾ ਕਿ ਜੇਕਰ ਤੁਸੀਂ ਕੋਠੀ ਤਿਆਰ ਕਰ ਰਹੇ ਜੇ ਨਾ, ਤਾਂ ਕੋਠੀਆਂ ਬਾਰ-ਬਾਰ ਨਹੀਂ ਬਣਦੀਆਂ। ਆਹ ਚੀਜ਼ਾਂ ਬਾਰ-ਬਾਰ ਨਹੀਂ ਲੱਗਣੀਆਂ ਕਿ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ ਕਿ ਯਾਰ ਵਾਕਈ ਆਹ ਚੀਜ਼ ਲਗਾ ਲੈਣੀ ਚਾਹੀਦੀ ਸੀ, ਮਨ ਦੀ ਰੀਝ ਰਹਿ ਜੇ। ਇਸੇ ਕਰਕੇ ਹੀ ਤੁਹਾਨੂੰ ਕਹਿ ਰਹੇ ਹਾਂ, ਵਿਜ਼ਿਟ ਜ਼ਰੂਰ ਕਰਨਾ ਵਾ। ਐਡਰੈਸ ਹੇਠਾਂ ਮੈਂਸ਼ਨ ਕੀਤਾ ਹੋਇਆ, ਨੰਬਰ ਵੀ ਮੈਂਸ਼ਨ ਕੀਤੇ ਹੋਏ ਆ। ਇੱਕ ਵਾਰੀ ਆ ਕੇ ਤੁਸੀਂ ਨਾ ਯਾਰ ਅਗਰ ਨਜ਼ਾਰਾ ਵੇਖੋ, ਤੁਸੀਂ ਆਪੇ ਕਹੋਗੇ ਕਿ ਯਾਰ ਵਾਕਈ ਕੋਈ ਜੈਨੂਅਨ ਵੀਡੀਓ ਦਿਖਾਈ ਸੀ ਤੁਹਾਨੂੰ।
ਇਸ ਤੋਂ ਇਲਾਵਾ ਕਿਉਂ ਕਸਟਮਰ ਦੀ ਡਿਮਾਂਡ ਰਹਿੰਦੀ ਹੈ, ਜਦੋਂ ਉਹ ਦਰਵਾਜ਼ੇ ਲਗਾਏਗਾ ਤਾਂ ਮੈਸ਼ ਡੋਰ ਜਾਲੀ ਵਾਲੇ ਦਰਵਾਜ਼ੇ ਜ਼ਰੂਰ ਲਗਾਏਗਾ ਕਸਟਮਰ, ਕਿਉਂਕਿ ਵੈਂਟੀਲੇਸ਼ਨ ਵਾਸਤੇ ਜ਼ਰੂਰੀ ਹੈ ਅੱਗੇ ਪਿੱਛੇ ਦਾ ਦਰਵਾਜ਼ਾ।
ਜੀ।
ਜਾਲੀ ਵਾਲਿਆਂ ਦੀ ਰੇਂਜ, ਦਰਵਾਜ਼ਿਆਂ ਦੀ ਰੇਂਜ ਔਰ ਵਿੰਡੋ ਦੀ ਰੇਂਜ ਵੀ ਸਾਡੇ ਕੋਲੇ ਮਿਲ ਜਾਏਗੀ। ਜਾਲੀ ਵਾਲੇ ਦਰਵਾਜ਼ੇ ਸਾਗਵਾਨ, ਪਾਈਨ, ਮਰਿੰਡੀ। ਮੈਂ ਰੇਟ ਕਨਫਰਮ ਕਰਨਾ ਚਾਹੁੰਦਾ ਇਹਦਾ। ਇਹਨਾਂ ਦੇ ਜਿਹੜੇ ਪਾਈਨ ਦਾ ਰੇਟ ਹੈ ਢਾਈ ਸੌ, ਤਿੰਨ ਸੌ, ਡਬਲ ਸਾਈਡ ਦੋਨੇ ਸਾਈਡ ਡਿਜ਼ਾਈਨ ਬਣਾਉਣਾ ਤਿੰਨ ਸੌ ਰੁਪਿਆ, ਸਿੰਗਲ ਸਾਈਡ ਸਿੰਗਲ ਜਾਲੀ ਦੇ ਨਾਲ ਦੋ ਸੌ ਰੁਪਿਆ, ਢਾਈ ਸੌ ਰੁਪਿਆ। ਔਰ ਸਾਗਵਾਨ ਦੇ ਵਿੱਚ ਆਪਾਂ ਗੱਲ ਕਰੀਏ ਸਾਢੇ ਪੰਜ ਸੌ ਰੁਪਿਆ ਔਰ ਛੇ ਸੌ ਰੁਪਿਆ double side design, steel work ਕੀਤਾ ਹੋਇਆ। ਜੋ ਸਾਡੀ ਜਾਲੀ ਹੋਏਗੀ ਦਰਵਾਜ਼ਿਆਂ ਦੀ ਜਾਲੀ, ਇਹਨੂੰ ਪੇਂਟ ਪੋਲਿਸ਼ ਕਰਵਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਕ ਜਾਲੀ ਜੋ ਸਾਡੀ ਅਲਮੂਨੀਅਮ ਦੀ ਹੋਏਗੀ ਔਰ ਦੂਜੀ ਜਾਲੀ ਐਸ ਐਸ ਦੀ ਹੋਏਗੀ, ਜੋ ਹਮੇਸ਼ਾ ਇਸ ਤਰ੍ਹਾਂ ਹੀ ਰਹੇਗੀ। ਪੇਂਟ ਪੋਲਿਸ਼ ਨਾ ਵੀ ਕਰਵਾਓਗੇ, ਇਹਨੂੰ ਜਰ ਨਹੀਂ ਲੱਗੇਗੀ ਲਾਈਫ ਟਾਈਮ ਜਾਲੀ ਨੂੰ। ਡਬਲ ਜਾਲੀ ਜੋ ਸਟੀਲ ਵਰਕ ਕੀਤਾ ਹੋਇਆ, ਕੋਈ ਐਕਸਟਰਾ ਚਾਰਜਿੰਗ ਨਹੀਂ ਹੈਗੀ। ਡਿਜ਼ਾਈਨ ਕੋਈ ਵੀ ਬਣਵਾ ਸਕਦਾ ਕਸਟਮਰ। ਡਿਜ਼ਾਈਨ ਮਤਲਬ ਇਸ ਤੋਂ ਇਲਾਵਾ ਵੀ ਕਸਟਮਰ ਕੋਈ ਵੀ ਇੰਟਰਨੈਟ ਤੋਂ ਗੂਗਲ ਕਰਕੇ ਲੈ ਕੇ ਆਏਗਾ। ਇਸ ਤੋਂ ਇਲਾਵਾ ਸਾਡਾ ਪੇਜ ਹੈ ਜੇ ਐਂਡ ਵੀ ਡੋਰ ਮੈਨੂਫੈਕਚਰਰ ਦੇ ਨਾਮ ਤੇ ਫੇਸਬੁੱਕ ਤੇ, ਉਸੇ ਸਰਚ ਮਾਰੇਗਾ, ਹਜ਼ਾਰਾਂ ਲੱਖਾਂ ਡਿਜ਼ਾਈਨ ਮਿਲ ਜਾਣਗੇ। ਡਿਜ਼ਾਈਨ ਦੀ ਕੋਈ ਐਕਸਟਰਾ ਚਾਰਜਿੰਗ ਨਹੀਂ ਹੈਗੀ, ਕੋਈ ਅਲੱਗ ਤੋਂ ਮਤਲਬ ਕੋਈ ਪੇਮੈਂਟ ਨਹੀਂ ਹੈਗੀ।
ਜੀ।
ਡਿਜ਼ਾਈਨ ਕੋਈ ਵੀ ਐਸੇ ਰੇਂਜ ਦੇ ਵਿੱਚ ਬੰਦਾ ਕਸਟਮਰ ਕਰਵਾ ਸਕਦਾ ਹੈ।
ਸੋ ਬਿਲਕੁਲ ਜਿਸ ਤਰ੍ਹਾਂ ਕਿ ਭਾਜੀ ਨੇ ਦੱਸਤਾ ਕਿ ਤੁਸੀਂ ਆਪਣਾ ਮਨਪਸੰਦੀਦਾ ਡਿਜ਼ਾਈਨ ਫੋਟੋ ਲੈ ਕੇ ਆਓ, ਉਹ ਵੀ ਭਾਜੀ ਹੋਣੀ ਤਿਆਰ ਕਰਕੇ ਦੇਣਗੇ। ਇਸ ਤਰ੍ਹਾਂ ਦੇ ਡਿਜ਼ਾਈਨਰ ਦਰਵਾਜ਼ੇ ਚਾਹੀਦੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਤਾਂ ਭਾਜੀ ਇੱਕ ਵਾਰੀ ਐਡਰੈਸ ਤਾਂ ਫੋਨ ਨੰਬਰ ਜ਼ਰੂਰ ਦੱਸ ਦਿਓ।
ਜੀ, ਐਡਰੈਸ ਜੋ ਹੈਗਾ ਆਪਣਾ, ਆਪਾਂ ਖਾਸ ਜੀਰਕਪੁਰ ਦੇ ਵਿੱਚ ਬੈਠੇ ਹਾਂ, ਚੰਡੀਗੜ੍ਹ ਐਸਏਐਸ ਨਗਰ ਮੋਹਾਲੀ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਹੈ। ਸ਼ਿਮਲਾ ਕਾਲਕਾ ਹਾਈਵੇ ਤੇ ਆਪਣਾ ਸ਼ੋਰੂਮ ਹੈ। J and B group door Zirakpur ਕਰਕੇ ਈਜ਼ੀਲੀ ਸਰਚ ਮਾਰੋਗੇ, ਤੁਹਾਨੂੰ ਗੂਗਲ ਤੇ ਮਿਲ ਜੇਗੀ ਲੋਕੇਸ਼ਨ। ਅਦਰਵਾਈਜ਼ ਜੋ WhatsApp number ਚੱਲ ਰਿਹਾ, ਉਹਨਾਂ ਤੇ ਤੁਸੀਂ ਹੈਲੋ ਹਾਈ ਲਿਖ ਕੇ ਲੋਕੇਸ਼ਨ ਮੰਗਵਾਓਗੇ, ਮਿਲ ਜੇਗੀ। ਇਸ ਤੋਂ ਇਲਾਵਾ ਡਿਜ਼ਾਈਨ ਮੰਗਵਾਓਗੇ, ਘਰ ਬੈਠੇ ਤੁਸੀਂ ਆਪਣਾ ਐਸਟੀਮੇਟ ਬਣਵਾਉਣਾ ਚਾਹੁੰਦੇ ਹੋ, ਉਹ ਸਾਰੀ ਸਹੂਲਤ ਅਵੇਲੇਬਲ ਹੈਗੀ ਹੈ।
ਸੋ ਬਿਲਕੁਲ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਕਾਫੀ ਪਸੰਦ ਆਈ ਹੋਏਗੀ, ਤਾਂ ਜ਼ਰੂਰ ਵਿਜ਼ਿਟ ਕਰਨਾ ਵਾ, ਨੰਬਰ ਹੇਠਾਂ ਮੈਂਸ਼ਨ ਕੀਤੇ ਹੋਏ ਆ।